ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੱਟੇ ਵਾਲੇ ਕਰਾਰੇ ਲੱਡੂ ਬਣਾਉਣ ਜਾ ਰਹੇ ਹਾਂ। ਹੁਣ ਅਸੀਂ ਇੱਕ ਦਾਲ ਦੀ ਕੌਲੀ ਲੈ ਲਈ ਹੈ, ਛੋਲਿਆਂ ਦੀ ਦਾਲ, ਅਤੇ ਇਸ ਨੂੰ ਅਸੀਂ ਚਾਰ ਪੰਜ ਘੰਟੇ ਵਾਸਤੇ ਭਿਉਂ ਕੇ ਰੱਖ ਲਿਆ ਹੈ। ਅਤੇ ਹੁਣ ਅਸੀਂ ਇਮਲੀ ਦੇ ਪਾਣੀ ਬਣਾਉਣ ਵਾਸਤੇ ਇਮਲੀ ਪਾਵਾਂਗੇ ਉਬਲਦੇ ਪਾਣੀ ਵਿੱਚ। ਇਸ ਨੂੰ ਅਸੀਂ ਉਬਾਲ ਲਵਾਂਗੇ ਅਤੇ ਠੰਡੀ ਕਰਕੇ ਅਤੇ ਇਸ ਨੂੰ ਅਸੀਂ ਬੀਜ ਕੱਢ ਲਵਾਂਗੇ। ਬੀਜ ਕੱਢ ਕੇ ਅਤੇ ਇਸ ਨੂੰ ਛਾਣ ਲਵਾਂਗੇ। ਹੁਣ ਅਸੀਂ ਇੱਕ ਇੱਕ ਅੱਧਾ ਚਮਚ ਕਾਲੀ ਮਿਰਚ ਅਤੇ ਇੱਕ ਚਮਚ ਜੀਰਾ, ਉਹਨੂੰ ਅਸੀਂ ਭੁੰਨ ਲਵਾਂਗੇ। ਅਤੇ ਭੁੰਨ ਕੇ ਅਤੇ ਇਹਨੂੰ ਠੰਡਾ ਕਰਕੇ ਅਤੇ ਅਸੀਂ ਦਰਦਰਾ ਕੁੱਟ ਲਵਾਂਗੇ। ਇਹ ਅਸੀਂ ਇਮਲੀ ਦੇ ਪਾਣੀ ਵਿੱਚ ਪਾਵਾਂਗੇ ਮਸਾਲਾ ਅਤੇ ਥੋੜ੍ਹਾ ਜਿਹਾ ਅਸੀਂ ਫੂਡ ਕਲਰ ਪਾਵਾਂਗੇ, ਅੱਧਾ ਚਮਚ ਨਮਕ ਪਾਵਾਂਗੇ, ਇੱਕ ਚਮਚ ਚੀਨੀ ਪਾਵਾਂਗੇ, ਅੱਧਾ ਚਮਚ ਜੀਰਾ ਕਾਲੀ ਮਿਰਚ ਪਾਵਾਂਗੇ ਜਿਹੜਾ ਅਸੀਂ ਦਰਦਰਾ ਪੀਸਿਆ ਸੀ, ਇੱਕ ਚਮਚ ਧਨੀਆ ਹਰਿਆ ਸੁੱਕਾ ਧਨੀਆ ਪਾਵਾਂਗੇ, ਹਰਿਆ ਤਾਂ ਹੈ ਨਹੀਂ ਸੀ ਅੱਜ ਕੱਲ੍ਹ ਮਿਲਦਾ ਨਹੀਂ। ਅੱਧਾ ਚਮਚ ਅਸੀਂ ਕਾਲਾ ਲੂਣ ਪਾਵਾਂਗੇ ਅਤੇ ਇੱਕ ਚਮਚ ਅਸੀਂ ਚਾਟ ਮਸਾਲਾ ਪਾਵਾਂਗੇ। ਇਹਨੂੰ ਅਸੀਂ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਜਿਹੜੀਆਂ ਕੱਟੀਆਂ ਹੋਈਆਂ ਸੀ ਗਾਜਰਾਂ ਉਹ ਪਾਵਾਂਗੇ ਅਤੇ ਕੱਟੇ ਹੋਏ ਪਿਆਜ਼ ਪਾਵਾਂਗੇ। ਇਹਨਾਂ ਨੂੰ ਅਸੀਂ ਮਿਕਸ ਕਰ ਲਵਾਂਗੇ ਅਤੇ ਕੁਝ ਦੇਰ ਵਾਸਤੇ ਅਸੀਂ ਇਸ ਨੂੰ ਫਰਿੱਜ ਵਿੱਚ ਰੱਖ ਲਵਾਂਗੇ। ਬਿਲਕੁਲ ਸਾਡਾ ਪਾਣੀ ਇਮਲੀ ਦਾ ਤਿਆਰ ਹੋ ਗਿਆ ਹੈ। ਅਤੇ ਹੁਣ ਅਸੀਂ ਜਿਹੜਾ ਲੱਡੂਆਂ ਦਾ ਮਸਾਲਾ ਹੈ ਉਹ ਉਹ ਤਰ੍ਹਾਂ ਤਿਆਰ ਕਰਾਂਗੇ। ਦਾਲ ਨੂੰ ਅਸੀਂ ਮਿਕਸੀ ਵਾਲੇ ਜਾਰ ਵਿੱਚ ਪਾ ਕੇ ਅਤੇ ਉਸ ਨੂੰ ਅਸੀਂ ਪੀਸ ਲਵਾਂਗੇ। ਦੋ ਤਿੰਨ ਕਾਲੀਆਂ ਮਿਰਚਾਂ ਅਤੇ ਥੋੜ੍ਹਾ ਜਿਹਾ ਅਦਰਕ, ਉਹ ਵੀ ਵਿੱਚ ਹੀ ਅਸੀਂ ਪਾ ਕੇ ਪੀਸ ਲਵਾਂਗੇ। ਇਹਦੇ ਨਾਲ ਜਿਹੜਾ ਲੱਡੂਆਂ ਦਾ ਸਵਾਦ ਹੋਰ ਵੱਧ ਜਾਏਗਾ। ਮਸਾਲਾ ਸਾਡਾ ਪੀਸਿਆ ਗਿਆ ਦਾਲ ਦਾ, ਅਤੇ ਦਾਲ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਅੱਧਾ ਚਮਚ ਮਿੱਠਾ ਸੋਡਾ ਪਾ ਲਵਾਂਗੇ ਅਤੇ ਅੱਧਾ ਚਮਚੀ ਨਮਕ ਪਾਵਾਂਗੇ ਅਤੇ ਚਮਚ ਦਾ ਚੌਥਾ ਹਿੱਸਾ ਅਸੀਂ ਹਿੰਗ ਪਾ ਲਵਾਂਗੇ। ਇਹਨੂੰ ਅਸੀਂ ਸਾਰੇ ਮਿਕਸਚਰ ਨੂੰ ਮਿਕਸ ਕਰ ਲਵਾਂਗੇ। ਓਨਾ ਚਿਰ ਮਿਕਸ ਕਰਾਂਗੇ ਜਿੰਨਾ ਚਿਰ ਬਿਲਕੁਲ ਇਹ ਵਧੀਆ ਨਹੀਂ ਬਣ ਜਾਂਦਾ, ਨਰਮ ਨਰਮ। ਜਿੰਨਾ ਇਹ ਨਰਮ ਬਣ ਜਾਏਗਾ ਉਨੇ ਹੀ ਜਿਹੜੇ ਲੱਡੂ ਆ ਉਹ ਵਧੀਆ ਬਣਨਗੇ, ਸਵਾਦਿਸ਼ਟ।
ਇੱਕ ਹੀ ਸਾਈਡ 'ਤੇ ਅਸੀਂ ਇੱਕ ਸਾਈਡ ਵੱਲ ਇਸ ਨੂੰ ਚਲਾਈ ਜਾਵਾਂਗੇ ਅਤੇ ਸਾਡਾ ਜਿਹੜਾ ਮਿਕਸਚਰ ਹੈ ਇਹ ਬਹੁਤ ਵਧੀਆ ਤਿਆਰ ਹੋ ਜਾਏਗਾ। ਹੁਣ ਸਾਡਾ ਮਿਕਸਚਰ ਬਿਲਕੁਲ ਤਿਆਰ ਆ ਲੱਡੂ ਬਣਾਉਣ ਲਈ, ਬਸ ਬਿਲਕੁਲ ਤਿਆਰ। ਹੁਣ ਅਸੀਂ ਇਸ ਨੂੰ ਚਮਚੇ ਨਾਲ ਪਾਈ ਜਾਵਾਂਗੇ ਤੇਲ ਦੇ ਵਿੱਚ ਫਰਾਈ ਕਰਨ ਵਾਸਤੇ। ਚਮਚਾ ਅਸੀਂ ਇਸ ਕਰਕੇ ਲਿਆ ਹੈ ਕਿ ਜਿਹੜਾ ਇੱਕੋ ਜਿਹੇ ਸਾਰੇ ਲੱਡੂ ਬਣਨ। ਬਹੁਤ ਵਧੀਆ ਲੱਡੂ ਸਵਾਦ ਬਣਦੇ ਆ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਹੀ ਲੱਡੂ ਬਣਾ ਕੇ ਦੇਖਣਾ ਅਤੇ ਸਾਨੂੰ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਲੱਡੂ ਕਿਸ ਤਰ੍ਹਾਂ ਦੇ ਬਣਾਏ, ਕਿੰਨੇ ਵਧੀਆ ਸਵਾਦ ਬਣੇ। ਹੁਣ ਲੱਡੂਆਂ ਨੂੰ ਲੱਡੂ ਸਾਡੇ ਬਣ ਚੁੱਕੇ ਆ ਅਤੇ ਹੁਣ ਇਸ ਨੂੰ ਥੋੜ੍ਹਾ ਜਿਹਾ ਠੰਡੇ ਕਰਕੇ ਫਿਰ ਅਸੀਂ ਇਮਲੀ ਦੇ ਪਾਣੀ ਦੇ ਵਿੱਚ ਇਸ ਨੂੰ ਪਾ ਲਵਾਂਗੇ। ਬਿਲਕੁਲ ਸਾਡੇ ਪੋਲੇ ਪੋਲੇ ਲੱਡੂ ਬਣੇ ਆ, ਜਿਸ ਤਰ੍ਹਾਂ ਦੇ ਆਪਾਂ ਸਟਰੀਟ 'ਤੇ ਖਾਂਦੇ ਹਾਂ ਬਣੇ ਮਾਰਕੀਟ ਦੇ ਵਿੱਚ, ਉਸੇ ਤਰ੍ਹਾਂ ਦੇ ਬਣੇ ਆ, ਬਹੁਤ ਸਵਾਦ। ਤੁਸੀਂ ਵੀ ਇਸ ਤਰ੍ਹਾਂ ਲੱਡੂ ਬਣਾ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ।